ਥਾਣਾ ਗੁਰਾਇਆ ਦੇ ਪਿੰਡ ਧੀਨਪੁਰ ਵਿੱਚ ਇੱਕ ਪਰਿਵਾਰ ਨੇ ਉਹਨਾਂ ਦੀ ਹਵੇਲੀ ਉੱਪਰ ਕੁਝ ਲੋਕਾਂ ਵੱਲੋਂ ਨਾਜਾਇਜ਼ ਕਬਜ਼ਾ ਕਰਨ ਦੇ ਦੋਸ਼ ਲਗਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਧੀਰਪੁਰ ਦੇ ਰਹਿਣ ਵਾਲੇ ਭਾਰਤ ਭੂਸ਼ਣ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਸਾਹਮਣੇ ਇੱਕ 3 ਮਰਲੇ ਦਾ ਪਲਾਟ ਹੈ। ਉਹਨਾਂ ਨੇ ਹਵੇਲੀ ਵਜੋਂ ਰੱਖਿਆ ਹੋਇਆ ਸੀ, ਜਿਸ ਉੱਪਰ ਉਹਨਾਂ ਦਾ ਕਰੀਬ 35 ਤੋਂ 40 ਸਾਲ ਪੁਰਾਣਾ ਕਬਜ਼ਾ ਸੀ। ਪਰ ਕੁਝ ਦਿਨ ਪਹਿਲਾਂ ਕੁਝ ਲੋਕਾਂ ਵੱਲੋਂ ਉਹਨਾਂ ਦੀ ਹਵੇਲੀ ਉੱਪਰ ਨਾਜਾਇਜ਼ ਕਬਜ਼ਾ ਕਰਦੇ ਹੋਏ ਗੇਟ ਨੂੰ ਜਿੰਦਰੇ ਲਗਾ ਦਿੱਤੇ ਅਤੇ ਅੰਦਰ ਕੰਧ ਨੂੰ ਤੋੜ ਭੰਨ ਕਰਦੇ ਹੋਏ ਹਵੇਲੀ ਤੇ ਕਬਜ਼ਾ ਕਰ ਲਿਆ। ਉਹਨਾਂ ਕਿਹਾ ਕਿ ਉਹਨਾਂ ਦਾ ਅੰਦਰ ਕੀਮਤੀ ਸਮਾਨ ਪਿਆ ਹੋਇਆ ਹੈ ਤੇ ਪਿਛਲੇ ਸਮੇਂ ਦੌਰਾਨ ਹਵੇਲੀ ਵਿੱਚ ਉਹ ਆਪਣੇ ਪਸ਼ੂ ਵੀ ਬੰਨ੍ਹਦੇ ਹੁੰਦੇ ਸਨ। ਇਸ ਬਾਬਤ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ ਅਤੇ ਪੁਲਿਸ ਪ੍ਰਸ਼ਾਸਨ ਮੌਕਾ ਵੀ ਦੇਖ ਕੇ ਗਈ ਹੈ। ਇਸ ਮੌਕੇ ਪਿੰਡ ਦੀ ਮੌਜੂਦਾ ਸਰਪੰਚ ਅਤੇ ਹੋਰ ਪਿੰਡ ਵਾਸੀਆਂ ਨੇ ਵੀ ਕਿਹਾ ਕਿ ਇਸ ਥਾਂ ਉੱਪਰ ਪਿਛਲੇ 35-40 ਸਾਲਾਂ ਤੋਂ ਇਸੇ ਪਰਿਵਾਰ ਦਾ ਕਬਜ਼ਾ ਸੀ। ਸਾਰੇ ਹੀ ਪੰਚਾਇਤ ਮੈਂਬਰਾਂ ਵੱਲੋਂ ਅਤੇ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਕਿ ਇਸ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ Bharat Bhushan, son of late Shri Tarsem Lal.
ਕਿਹੜਾ ਪਿੰਡ ਹੈ?
ਪਿੰਡ ਧੀਨਪੁਰ, ਡਾਕਘਰ ਰੁੜਕੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਜੀ।
ਕੀ ਮਸਲਾ ਹੋਇਆ ਜੀ ਤੁਹਾਡਾ?
ਮਸਲਾ ਇਹ ਹੋਇਆ ਜੀ, ਮੇਰੇ ਘਰ ਦੇ ਸਾਹਮਣੇ ਮੇਰੀ ਹਵੇਲੀ ਹੈ ਜੀ। ਉੱਥੇ ਮੈਂ ਬੜਾ ਪੁਰਾਣਾ, ਮੈਂ ਬੜੇ ਚਿਰ ਤੋਂ ਰਹਿ ਰਿਹਾ ਜੀ। ਉਹਨਾਂ ਨੇ ਮਤਲਬ ਸਾਡੇ ਗੁਆਂਢੀਆਂ ਨੇ ਮੇਰਾ ਬਾਹਰਲਾ ਤਾਲਾ ਲਾ ਕੇ ਇੱਕ ਦਿਨ, ਤਾਂ 17 ਤਰੀਕ ਦੀ ਗੱਲ ਆ ਜੀ, ਉਹਨਾਂ ਨੇ ਅੰਦਰਲੀ ਕੰਧ ਪਾੜ ਕੇ ਮੇਰੇ ਤੇ ਕਬਜ਼ਾ ਕਰ ਲਿਆ ਜੀ।
ਕਿਹਨਾਂ ਨੇ ਕਰ ਲਿਆ?
ਤੇ ਰਵੀ ਨੰਦਨ ਕੁਮਾਰ ਪੁੱਤਰ ਸ਼੍ਰੀ ਮਨੋਹਰ ਲਾਲ।
ਕੋਈ ਧਮਕੀ ਵਗੈਰਾ ਵੀ ਦਿੱਤੀ ਹੈ?
ਹਾਂਜੀ, ਧਮਕੀਆਂ ਦਿੰਦੇ ਆ ਵੀ ਸਾਡਾ ਪੁਲਿਸ ਕੁਛ ਨਹੀਂ ਵਿਗਾੜ ਸਕਦੀ, ਜਿੱਥੇ ਮਰਜ਼ੀ ਪਹੁੰਚ ਜਾਓ, ਅਸੀਂ ਨਹੀਂ ਛੱਡਣਾ ਇਹ। ਸਾਰੀ ਪੰਚਾਇਤ ਦੇ ਸਾਹਮਣੇ ਇਹ ਗੱਲਾਂ ਹੋਈਆਂ ਜੀ। ਪੰਚਾਇਤ ਦੇ ਮਤਲਬ ਪੰਚਾਇਤ ਨੂੰ ਵੀ ਇਸ ਗੱਲ ਦਾ ਪਤਾ, ਸਾਰੇ ਜ਼ੋਰ ਲਾ ਕੇ ਕਹਿੰਦੇ ਨਹੀਂ ਛੱਡਣਾ ਜੀ ਅਸੀਂ।
ਕਿੰਨੀ ਜਗ੍ਹਾ ਤੁਸੀਂ ਕਿੱਥੋਂ ਜਗ੍ਹਾ ਲਈ?
ਤਕਰੀਬਨ ਤਕਰੀਬਨ 3 ਕੁ ਮਰਲੇ ਆ ਜੀ, 3, 3.5 ਮਰਲੇ, ਹਾਂਜੀ।
ਤੁਸੀਂ ਕਿਹਦੇ ਕੋਲ ਲਈ ਸੀ ਜਗ੍ਹਾ?
ਅਸੀਂ ਇਹ ਲਈ ਸੀਗੀ ਜੀ, ਕ੍ਰਿਸ਼ਨਾ ਦੇਵੀ ਕੋਲੋਂ ਲਈ ਸੀਗੀ। ਰਜਿਸਟਰੀ ਮੇਰੇ ਕੋਲ ਆ ਜੀ, ਇਕਰਾਰਨਾਮਾ ਹੁੰਦਾ ਲਾਲ ਲਕੀਰ ਦਾ ਜੀ। ਹਾਂਜੀ ਹਾਂਜੀ।
ਕ੍ਰਿਸ਼ਨਾ ਦੇਵੀ ਕੌਣ ਹੈ ਤੇ ਜਿਹਨੇ
ਉਹ ਸਾਡੇ ਘਰਾਂ ਵਿੱਚ ਸਾਡੀ ਭੂਆ ਲੱਗਦੀ ਸੀਗੀ ਜੀ ਉਹ।
ਤੇ ਜਿਹਨੇ ਕਬਜ਼ਾ ਕੀਤਾ ਉਹਨਾਂ ਦੀ ਕੀ ਰਿਸ਼ਤੇਦਾਰੀ?
ਉਹਨਾਂ ਦੇ ਡੈਡੀ ਦੀ ਵੀ ਸੀਗੀ, ਭੂਆ ਸੀਗੀ ਉਹ, ਪਰ ਉਹ ਮਤਰੇਈ ਭੂਆ ਸੀ। ਹਾਂਜੀ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕਾਬਜ਼ ਸੀਗੇ?
ਅਸੀਂ ਤਾਂ ਮੈਂ ਜਨਮ ਤੋਂ ਪਹਿਲਾਂ ਦਾ ਹੀ, ਮਤਲਬ ਮੈਨੂੰ ਪਤਾ ਹੀ ਨਹੀਂ ਹੈਗਾ ਵੀ ਮੇਰੇ ਡੈਡੀ ਹੁਣੀ ਕਾਬਜ਼ ਸੀਗੇ।
ਨਹੀਂ, ਹਵੇਲੀ ਦੇ ਕਬਜ਼ੇ ਕਾਬਜ਼ ਸੀ?
ਹਾਂਜੀ ਹਾਂਜੀ, ਆ ਚਿਰ ਤੋਂ ਹੀ ਸੀਗਾ ਜੀ।
ਅੱਛਾ।
ਹਾਂਜੀ।
ਜਿਹੜੀ ਰਜਿਸਟਰੀ ਕਰਾਈ ਹੈ ਉਹ ਕਿਹੜੇ ਸੰਨ ਚ ਕਰਾਈ ਤੁਸੀਂ?
ਉਹ ਕਰਾਈ ਹੈ 7/1/2015 ਨੂੰ ਜੀ। ਹਾਂਜੀ।
ਮੀਟਰ ਵਗੈਰਾ?
ਕਿਉਂਕਿ ਉਹ ਰਜਿਸਟਰੀ ਤਾਂ ਕਰਾਈ ਸੀਗੀ, ਰਹਿੰਦੇ ਅਸੀਂ ਪਹਿਲਾਂ ਤੋਂ ਇੱਥੇ ਸੀਗੇ। ਸਾਡੀ ਭੂਆ ਨੇ ਮੈਨੂੰ ਕਿਹਾ ਸੀਗਾ ਵੀ ਤੇਰੇ ਨਾਲ ਐਵੇਂ ਰੌਲਾ ਪਾਉਣਗੇ, ਤੂੰ ਕਹਿੰਦੀ ਮੇਰੇ ਕੋਲ ਲਿਖਾ ਲਾ, ਕਹਿੰਦੀ ਮੇਰੀ ਹੁਣ ਉਮਰ ਹੋ ਚੁੱਕੀ, ਇਸ ਕਰਕੇ ਹੁਣ ਸਾਨੂੰ ਲਿਖ ਕੇ ਰਜਿਸਟਰੀ ਕਰਵਾਤੀ ਸੀ।
ਤੇ ਹੁਣ ਜਿਹੜਾ ਉਹ ਜਿਹੜੀ ਦੂਜੀ ਧਿਰ ਕਹਿੰਦੀ ਵੀ ਕੋਈ ਅਸੀਂ
ਉਹ ਕਹਿੰਦੀ ਇਹ ਸਾਡੀ ਆ, ਅਸੀਂ ਰਹਿੰਦੇ ਹੀ ਇੱਥੇ ਆ।
ਕੋਈ ਸਟੇ ਵਗੈਰਾ ਵੀ ਲੈ ਕੇ ਆਏ ਕੋਰਟ ਤੋਂ?
ਸਟੇ ਇਹ ਲੈ ਕੇ ਆਏ ਆ ਵੀ ਅਸੀਂ ਮੌਜੂਦਾ ਹੀ ਇੱਥੇ ਰਹਿੰਦੇ ਆ।
ਇਹ ਸਟੇ ਲੈ ਕੇ ਆਏ, ਕੋਈ ਐਡੀ ਨਹੀਂ ਹੈਗੀ ਭਈ ਮਤਲਬ ਇਹ ਸਾਰੀ ਪੰਚਾਇਤ ਨੂੰ ਪਤਾ ਵੀ ਕੌਣ ਰਹਿੰਦਾ ਇੱਥੇ। ਹਾਂਜੀ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ, ਕੈਮਰਿਆਂ 'ਚ ਵੀ ਆਇਆ ਕੁਛ?
ਹੈਂ ਹਾਂਜੀ, ਕੈਮਰਿਆਂ ਵਿੱਚ ਸਾਡੇ ਕੋਲ, ਹਾਂਜੀ, ਪੈਨ ਡਰਾਈਵ ਵਿੱਚ ਪਵਾ ਲਿਆ ਜੀ, ਕੈਮਰਿਆਂ ਵਿੱਚ ਸਾਡੇ ਸਭ ਕੁਛ ਆਇਆ ਜੀ। ਆਉਂਦੇ ਜਾਂਦੇ ਉਸ ਦਿਨ ਦੀਆਂ, ਇੱਕ ਮਹੀਨਾ ਪਹਿਲਾਂ ਦੀਆਂ ਅਸੀਂ ਮਤਲਬ ਤਕਰੀਬਨ ਉਹ ਕਢਵਾ ਲਈਆਂ ਸਾਰੀਆਂ ਵੀਡੀਓ, ਉਹ ਸਾਰੀਆਂ ਤੁਹਾਨੂੰ ਦਿਖਾ ਦਿੰਦੇ ਹਾਂ।
ਜਿੰਦਾ ਕਿਹਨੇ ਲਾਇਆ, ਕੰਧ ਕਿਹਨੇ ਤੋੜੀ ਹੈ?
ਜਿੰਦਾ ਇਹਦਾ ਦੋਸਤ ਸੀਗਾ ਜੀ, ਉਹਨੇ ਲਾਇਆ ਜੀ। ਹਾਂਜੀ, ਕੰਧ ਰਵੀ ਨੰਦਨ ਨੇ ਤਾਂ ਉਹਦੇ ਮੁੰਡੇ ਨੇ, ਬੰਸ਼ ਕੁਮਾਰ ਨੇ।
ਤੇ ਕੰਧ ਕਿਹਨੇ ਭੰਨੀ ਹੈ ਜੀ?
ਹਾਂਜੀ, ਸੁਨੀਤਾ, ਹਾਂਜੀ, ਰਜਨੀ ਵਾਲਾ, ਉਹਦੀ ਭੈਣ ਜਿਹੜੀ ਆ ਜੀ, ਉਹ ਮਤਲਬ ਲੀਡਰ ਹੈਗੀ ਆ ਉਹ, ਇਸ ਕਰਕੇ ਉਹ ਕਹਿੰਦੀ ਵੀ ਮੈਂ ਉਹੀ ਧਮਕੀਆਂ ਸਾਨੂੰ ਦਿੰਦੀ ਆ ਵੀ ਸਾਰੀ ਪੁਲਿਸ ਮੇਰੇ ਨਾਲ ਵਾ।
ਹੋਰ ਵੀ ਕੋਈ ਵਿੱਚ? ਹੁਣ ਮੌਕਾ ਦੇਖਣ ਆਈ ਸੀ ਪੁਲਿਸ?
ਪੁਲਿਸ ਕੱਲ੍ਹ ਮੌਕਾ ਦੇਖਣ ਆਈ ਸੀਗੀ, ਉਹਨਾਂ ਨੇ ਅੱਜ ਸਾਨੂੰ 4 ਵਜੇ ਦਾ ਟਾਈਮ ਦਿੱਤਾ ਹੈ ਜੀ ਇਹ ਗੁਰਾਇਆਂ ਦਾ। ਉਹ ਉਹਨਾਂ ਹਾਂਜੀ, ਮੰਗ ਇਹੀ ਕਰਦੇ ਵੀ ਸਾਡਾ ਮੇਰੀ ਜਗ੍ਹਾ ਮੈਨੂੰ ਦਵਾਈ ਜਾਵੇ ਜੀ।
ਮੰਗ ਕੀ ਕਰਦੇ ਜੀ ਤੁਸੀਂ? ਮੰਗ ਕੀ ਕਰਦੇ ਆ?
ਹਾਂਜੀ।
ਸਰਪੰਚ ਸਾਹਿਬ, ਦੱਸਿਓ, ਜਿਹੜਾ ਇਹ ਝਗੜਾ ਚੱਲਦਾ ਪਿਆ ਇੱਕ ਜਗ੍ਹਾ ਨੂੰ ਲੈ ਕੇ, ਇਹ ਕਿਹਦੀ ਜਗ੍ਹਾ ਜੀ? ਇਹ ਤੇ ਕਾਬਜ਼ ਕੌਣ ਚੱਲਦਾ ਪਿਆ ਸੀਗਾ ਪੁਰਾਣੇ ਸਮੇਂ ਤੋਂ?
ਹਾਂਜੀ, ਇਹ ਭਾਜੀ ਹੁਣੀ ਆ ਜਿਨ੍ਹਾਂ ਦੇ ਆਪਣੇ ਭਾਰਤ ਭੂਸ਼ਣ ਆ ਭਾਜੀ।
ਕੀ ਨਾਮ ਹੈ? ਹਾਂਜੀ, ਇਹ ਉਹਨਾਂ ਦੀ ਥਾਂ ਸੀਗੀ,
ਹਾਂਜੀ। ਹਾਂਜੀ, ਉਹਨਾਂ ਦਾ ਥੈਂ ਆ। ਮੈਨੂੰ 35 ਸਾਲ ਹੋ ਗਏ ਆ ਬਸਦੀ ਨੂੰ। ਹਾਂਜੀ, ਮੈਂ ਜਦ ਦਾ ਹੀ ਦੇਖਦੀ ਹਾਂ ਭਾਜੀ ਹੁਣੀ ਆ, ਪਸ਼ੂ ਵੀ ਰੱਖੇ ਸੀਗੇ ਇੱਥੇ ਉਹਨਾਂ ਦੇ।
ਕਬਜ਼ਾ ਇਹਨਾਂ ਕੋਲ ਹੀ ਸੀਗਾ।
ਹਾਂਜੀ, ਕਬਜ਼ਾ ਇਹਨਾਂ ਕੋਲ ਸੀਗਾ।
ਹੁਣ ਜਿਹੜੇ ਇੱਥੇ ਜਿੰਦੇ ਲੱਗੇ ਜਾਂ ਕੰਧ ਢਾਈ ਆ, ਉਹ ਕਿਹਨਾਂ ਵੱਲੋਂ ਢਾਈ ਗਈ? ਉਹ ਨਜਾਇਜ਼ ਤੌਰ 'ਤੇ?
ਹਾਂਜੀ, ਉਹ ਨਜਾਇਜ਼ ਤੌਰ 'ਤੇ ਢਾਈ ਆ ਉਹਨੇ। ਉਹ ਕਹਿੰਦੇ ਵੀ ਸਾਡਾ ਆ ਪੁਰਾਣਾ ਬਜ਼ੁਰਗਾਂ ਦਾ ਥੈਂ ਸਾਡਾ ਆ। ਇਹ ਭਾਜੀ ਕਹਿੰਦਾ ਵੀ ਇਹ ਭਾਜੀ ਉਹਨਾਂ ਨੂੰ ਮੈਂ ਆਜ਼ਾਦੀ ਦੇਖਦੀ ਆ, ਇੱਥੇ ਹੀ ਆ ਭਾਜੀ ਹੁਣੀ ਜਾਤੇ।
ਅੰਦਰ ਸਮਾਨ ਸਮੂਨ ਕਿਹਨਾਂ ਦਾ ਪਿਆ ਜੀ?
ਹਾਂਜੀ, ਸਮਾਨ ਇਹਨਾਂ ਦਾ ਭਾਜੀ ਹੁਣਾਂ ਦਾ ਆ, ਪਸ਼ੂ ਵੀ ਰੱਖਦੇ ਸੀ ਭਾਜੀ ਹੁਣੀ, ਹੁਣੇ ਵੇਚੇ ਆ ਪਸ਼ੂ ਇਹਨੇ।
ਤੇ ਫਿਰ ਉਹ ਹੁਣ ਅੰਦਰ ਇਹ ਸਮਾਨ ਕੀ ਕੱਢ ਲਿਆ ਜੀ?
ਹਾਂਜੀ, ਸਮਾਨ ਅੰਦਰ ਹੀ ਆ ਭਾਜੀ। ਹਾਂਜੀ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਹੁਣ ਅਸੀਂ ਉਹਨਾਂ ਕੋਲ ਇਹ ਮੰਗ ਕਰਦੇ ਹਾਂ ਵੀ ਇਹਨੂੰ ਭਾਜੀ ਨੂੰ ਇਹਦਾ ਥਾਂ ਮਿਲਣਾ ਚਾਹੀਦਾ ਆ।
ਨਜਾਇਜ਼ ਕਬਜ਼ਾ ਕੀਤਾ ਗਿਆ?
ਹਾਂਜੀ, ਨਜਾਇਜ਼ ਕਬਜ਼ਾ ਕੀਤਾ ਗਿਆ।
ਨਹੀਂ, ਧੀਨਪੁਰ ਦਾ ਮਸਲਾ ਸਾਡੇ ਕੋਲ ਆਇਆ ਇੱਕ, ਜਿਹਦੇ ਵਿੱਚ ਉਹਨਾਂ ਕੰਪਲੇਂਟ ਦਿੱਤੀ ਹੈ, ਉਹਦੀ ਇਨਕੁਆਇਰੀ ਕਰ ਰਹੇ ਅਸੀਂ।
ਹਾਂਜੀ।
ਇਨਕੁਆਇਰੀ ਕਰਕੇ ਜੋ ਵੀ ਮੈਰਿਟ ਦੇ ਆਧਾਰ 'ਤੇ ਜੋ ਸਹੀ ਹੋਵੇਗਾ, ਉਹਦੇ ਮੁਤਾਬਕ ਜਿਹੜੀ ਰਿਪੋਰਟ ਤਿਆਰ ਕਰਕੇ ਸੀਨੀਅਰ ਅਫਸਰਾਂ ਨੂੰ ਭੇਜ ਦਿੱਤੀ ਜਾਏਗੀ।
ਠੀਕ ਹੈ ਸਰ, ਕੋਈ ਸਟੇ ਵਗੈਰਾ ਦਾ ਵੀ ਹੈ ਕੋਈ?
ਨਹੀਂ, ਹਾਲੇ ਸਟੇ ਨਹੀਂ ਕੋਈ ਹੋਇਆ। ਇਹਦੇ ਵਿੱਚ 30/4/25 ਤਰੀਕ ਪਈ ਆ, ਅਦਾਲਤ ਸ਼੍ਰੀ ਤਰਨਜੀਤ ਸਿੰਘ ਸਿਵਲ ਜੱਜ ਫਿਲੌਰ ਦੇ ਪਈ ਆ। ਉਹ ਦੋਵਾਂ ਪਾਰਟੀਆਂ ਨੂੰ ਇਹਨਾਂ ਹੀਅਰਿੰਗ ਵਾਸਤੇ ਬੁਲਾਇਆ, ਉਹ ਆਪਣੀਆਂ ਦੋਵੇਂ ਪਾਰਟੀਆਂ ਉੱਥੇ ਪੱਖ ਪੇਸ਼ ਕਰਦੀਆਂ। ਕੋਈ ਸਟੇ ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਹੈਗਾ।
ਠੀਕ ਹੈ, thank.